ਪਿੰਡ ਡੱਲ ਦੇ ਖੇਤਾਂ ਚੋਂ ਇੱਕ ਡਰੋਨ ਤੇ ਇੱਕ ਪੈਕਟ ਹੈਰੋਇਨ, ਪਿੰਡ ਕਲਸੀਆਂ ਦੇ ਖੇਤਾਂ ਚੋਂ ਇੱਕ ਪਿਸਟਲ ਤੇ ਤਿੰਨ ਪੈਕਟ ਹੈਰੋਇਨ ਅਤੇ ਡਰੋਨ ਬਰਾਮਦ। ਥਾਣਾ ਖਾਲੜਾ 'ਚੋਂ ਵੱਡੀ ਸਫਲਤਾ ਮਿਲੀ। ਡਰੋਨ ਰਾਹੀਂ ਭੇਜੀ ਗਈ ਹੈਰੋਇਨ ਅਤੇ ਹਥਿਆਰ ਕੀਤੇ ਬਰਾਮਦ। ਸਰਹੱਦੀ ਇਲਾਕਿਆਂ 'ਚੋਂ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਖਿਲਾਫ ਲਗਾਤਾਰ ਅਭਿਆਨ ਚਲਾ ਰਹੀ ਬੀਐਸਐਫ ਅਤੇ ਪੰਜਾਬ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ। ਪਿੰਡ ਡੱਲ ਦੇ ਖੇਤਾਂ 'ਚੋਂ ਡਰੋਨ ਅਤੇ ਇੱਕ ਪੈਕਟ ਹੈਰੋਇਨ ਬਰਾਮਦ ਹੋਇਆ, ਜਦਕਿ ਪਿੰਡ ਕਲਸੀਆਂ ਦੇ ਖੇਤਾਂ 'ਚੋਂ ਪਿਸਟਲ ਅਤੇ ਤਿੰਨ ਪੈਕਟ ਹੈਰੋਇਨ ਬਰਾਮਦ ਕੀਤੇ ਗਏ। ਇਸ ਸੰਬੰਧੀ ਥਾਣਾ ਖਾਲੜਾ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅੱਗੇ ਦੀ ਜਾਂਚ ਚੱਲ ਰਹੀ ਹੈ। ਇਨ੍ਹਾਂ ਵਾਕਿਆਂ ਤੋਂ ਇੱਕ ਵਾਰ ਫਿਰ ਸਾਬਤ ਹੁੰਦਾ ਕਿ ਡਰੋਨ ਰਾਹੀਂ ਸਰਹੱਦ ਪਾਰ ਤੋਂ ਨਸ਼ਾ ਭੇਜਣ ਦੀ ਕੋਸ਼ਿਸ਼ ਜਾਰੀ ਹੈ, ਪਰ ਸੁਰੱਖਿਆ ਏਜੰਸੀਆਂ ਦੀ ਚੌਕਸੀ ਨਾਲ ਇਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਬਣਾ ਦਿੱਤੀਆਂ ਜਾ ਰਹੀਆਂ ਹਨ। ਉਧਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਇਲਾਕੇ 'ਚੋਂ ਨਸ਼ਾ ਵਿਰੋਧੀ ਅਭਿਆਨ ਹੋਰ ਤੇਜ਼ ਕਰ ਦਿੱਤਾ ਗਿਆ ਹੈ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਹੈਰੋਇਨ ਤੇ ਕੁਝ ਮਾਰੂ ਹਥਿਆਰ ਜਿਹੜੇ ਆ ਅ, ਸਰਹੱਦ ਤੋਂ ਬਰਾਮਦ ਕੀਤੇ ਗਏ। ਸਰ, ਕਿੱਥੋਂ ਦੀ ਇਹ ਘਟਨਾ ਹੈ ਤੇ ਕਿੰਨੇ ਜਿਹੜਾ ਗ੍ਰਾਮ ਜਿਹੜਾ ਸਮਾਨ ਜਿਹੜਾ ਫੜਿਆ ਗਿਆ?
ਦੇਖੋ, ਅ, ਪੰਜਾਬ ਸਰਕਾਰ ਨੇ ਜਿਹੜੀ ਯੁੱਧ ਨਸ਼ੇ ਵਿਰੁੱਧ ਅ, ਮੁਹਿੰਮ ਚਲਾਈ ਗਈ ਹੈ, ਉਸ ਵਿਸ਼ੇ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਸਾਹਿਬ ਅ, ਫਿਰੋਜ਼ਪੁਰ ਰੇਂਜ, ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਦੀਆਂ ਹਦਾਇਤਾਂ ਥੱਲੇ ਜਿਹੜੀ ਬਾਰਡਰ ਦੇ ਉੱਤੇ ਲਗਾਤਾਰ ਚੌਕਸੀ ਵਧਾਈ ਗਈ ਹੈ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਸੋ ਉਸੇ ਲੜੀ ਦੇ ਵਿੱਚ ਅ, ਜਿਹੜੀਆਂ ਅੱਜ ਦੋ ਬਰਾਮਦਗੀਆਂ ਹੋਈਆਂ ਨੇ। ਪਹਿਲੀ ਬਰਾਮਦਗੀ ਤਾਂ ਅ, ਜਿਹੜੀ ਡੱਲ ਪਿੰਡ ਤੋਂ ਹੋਈ ਹੈ, ਜਿਹਦੇ ਵਿੱਚ ਇੱਕ ਡਰੋਨ ਤੇ ਇੱਕ ਜਿਹੜੀ ਆ ਪੈਕਟ ਦੀ ਰਿਕਵਰੀ ਹੋਈ ਹੈ, ਜਿਹਨੂੰ ਖੋਲ ਕੇ ਚੈੱਕ ਕਰਨ ਤੇ ਪੰਜ ਸੌ ਛੇ ਗ੍ਰਾਮ ਜਿਹੜੀ ਆ ਹੈਰੋਇਨ ਇਹਦੇ ਵਿੱਚੋਂ ਬਰਾਮਦ ਹੋਈ ਹੈ ਤੇ ਇੱਕ ਜਿਹੜਾ ਛੋਟਾ ਡਰੋਨ ਆ ਉਹ ਰਿਕਵਰ ਹੋਇਆ। ਉਸ ਸੰਬੰਧੀ ਥਾਣੇ ਖਾਲੜੇ ਵਿਖੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ ਹੈ। ਸੈਕੰਡ ਰਿਕਵਰੀ ਜਿਹੜੀ ਆ ਤਿੰਨ ਪੈਕੇਟ ਹੈਰੋਇਨ ਤੇ ਇੱਕ ਪਿਸਟਲ, ਅ, ਇਹ ਜਿਹੜੀ ਅ, ਕਲਸੀਆਂ ਪਿੰਡ ਤੋਂ ਜਿਹੜੀ ਹੈ ਰਿਕਵਰੀ ਹੋਈ ਹੈ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਪ੍ਰੋਸੀਡਿੰਗ ਆ, ਹੁਣ ਅਸੀਂ ਮੌਕੇ ਤੇ ਆਏ ਹੋਏ ਆ, ਹਜੇ ਚੱਲ ਰਹੀ ਹੈ, ਇਹਦਾ ਵੇਟ ਕੀਤਾ ਜਾਣਾ। ਪਰ ਅ, ਜਿਹੜੀ ਇਹ ਪਿਸਟਲ ਹੈ ਇਹ ਗਲੌਕ ਹੈ ਤੇ ਇਹ A X five ਜਿਹੜਾ ਪਿਸਟਲ ਆ ਮੇਡ ਇਨ ਪਾਕਿਸਤਾਨ ਆ।
ਤੇ ਜਿਹੜੀ ਹੈਰੋਨ ਆ ਉਹ ਕਰੀਬ ਕਰੀਬ ਜਿਹੜੀ ਆ ਡੇਢ ਕਿਲੋ ਦੇ ਕਰੀਬ ਜਿਹੜੀ ਆ ਹੈਰੋਨ, ਜੋ ਇਹਨੂੰ ਅੰਦਾਜ਼ੇ ਦੇ ਨਾਲ ਪੈਕਟਾਂ ਨੂੰ ਚੈੱਕ ਕਰਨ ਤੋਂ ਲੱਗਦਾ ਵੀ ਡੇਢ ਕਿਲੋ ਦੇ ਕਰੀਬ ਜਿਹੜੀ ਆ ਹੈਰੋਨ ਇਹਦੇ ਵਿੱਚੋਂ ਬਰਾਮਦ ਹੋਊਗੀ, ਜਿਹਦਾ ਅੱਜ ਵੇਟ ਕੀਤਾ ਜਾਣਾ। ਇੱਕ ਇਹਦੇ ਵਿੱਚ ਮੋਟਰਸਾਈਕਲ ਜਿਹੜੇ ਦੋਸ਼ੀ ਮੌਕੇ ਤੋਂ ਛੱਡ ਕੇ ਭੱਜੇ ਨੇ, ਜਿਹੜੇ ਸਸਪੈਕਟਡ ਪਰਸਨ ਸੀ, ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਛੱਡ ਕੇ ਭੱਜੇ ਨੇ, ਉਹ ਮੋਟਰਸਾਈਕਲ ਵੀ ਅਸੀਂ ਜਿਹੜਾ ਸਪਲੈਂਡਰ ਉਹ ਕਬਜ਼ੇ ਦੇ ਵਿੱਚ ਲਿਆ। ਸੋ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਚੁਕੰਨੀ ਤੇ ਸਤਰਕ ਆ ਤੇ ਸਾਂਝੀ ਵਾਲਤਾ ਦਾ ਨਤੀਜਾ ਹੈ ਕਿ ਲਗਾਤਾਰ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ ਨੇ। ਸੋ ਅੱਜ ਵੀ ਤੁਸੀਂ ਦੇਖੋਗੇ ਕਿ ਦੋ ਕਿਲੋ ਦੇ ਕਰੀਬ ਜਿਹੜੀ ਹੈਰੋਨ ਆ ਇਹ ਇੱਥੋਂ ਬਾਰਡਰ ਤੋਂ ਅਸੀਂ ਰਿਕਵਰ ਕੀਤੀ ਹੈ। ਜਿੱਥੇ ਅਸੀਂ ਨਾਕਾਬੰਦੀ ਵੀ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਨੇ ਕੀਤੀ ਆ, ਉੱਥੇ ਫਸਟ ਜਿਹੜੀ ਆ ਡਿਫੈਂਸ ਦੇ ਉੱਤੇ ਬੀਐਸਐਫ ਵੀ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਆ। ਸੋ ਲਗਾਤਾਰ ਅਸੀਂ ਜਿਹੜੀਆਂ ਪਾਕਿਸਤਾਨੀ ਸਮਗਲਰਾਂ ਦੀਆਂ ਤੇ ਸਾਡੀਆਂ ਕਾਲੀਆਂ ਭੇਡਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ, ਉਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ। ਆ ਤੁਸੀਂ ਪੁਲਵਾਮਾ ਦੇ ਵਿੱਚ ਵੇਖਿਆ ਹੋਵੇਗਾ ਕਿ ਪਾਕਿਸਤਾਨੀ ਕਹਿ ਲਈਏ ਜਾਂ ਅੱਤਵਾਦੀ ਘਟਨਾਵਾਂ ਕਹਿ ਲਈਏ ਵੀ ਉਹਨਾਂ ਨੇ ਨਿਹੱਥੇ ਵਿਅਕਤੀਆਂ ਨੂੰ ਮਾਰਿਆ ਤੇ ਅੱਜ ਦੀ ਤਰੀਕ ਦੇ ਵਿੱਚ ਸਾਡੀ ਪਾਕਿਸਤਾਨ ਨਾਲ ਪੂਰੀ ਰੋਸ ਆ। ਪਰ ਮੈਂ ਦੁਰਫਿਟੇ ਮੂੰਹ ਕਹਿੰਦਾ ਆ ਜਾਂ ਲਾਹਨਤ ਪਾਉਂਦਾ ਆ ਅਜਿਹੀਆਂ ਕਾਲੀਆਂ ਭੇਡਾਂ ਨੂੰ ਜਿਹੜੀਆਂ ਇੰਡੀਆ 'ਚ ਇਹਨਾਂ ਹਾਲਾਤਾਂ 'ਚ ਵੀ ਬੈਠ ਕੇ ਪਾਕਿਸਤਾਨੀ ਸਮਗਲਰਾਂ ਦੇ ਹੱਥਾਂ ਵਿੱਚ ਖੇਡ ਕੇ ਹੈਰੋਇਨ ਮੰਗਾਉਂਦੀਆਂ ਨੇ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਦੀਆਂ ਨੇ। ਸੋ ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਖਸ਼ਾਂਗੇ। ਜੋ ਹਾਲਾਤ ਇਹ ਸਾਡੇ ਨੌਜਵਾਨਾਂ ਦੀ ਕਰਦੇ, ਉਹਦੇ ਨਾਲੋਂ ਵੱਧ ਹਾਲਾਤ ਜਿਹੜੀ ਅਸੀਂ ਕਾਨੂੰਨ ਮੁਤਾਬਕ ਇਹਨਾਂ ਦੀ ਕਰਾਂਗੇ। Thank you.